ਇੱਜ਼ਤ ਰੱਖੀ, ਪਿਓ ਨੇ ਕਬੱਡੀ ਨੂੰ ਪੰਗਾ ਪਾਤਾ। ਹਾਲਾਂਕਿ ਮੇਰਾ ਪਿਓ ਰੈਸਲਰ ਸੀ। ਚਲੋ ਉਹਨੇ ਅਣਜਾਣਪੁਣੇ 'ਚ ਪਾਤਾ, ਇਸ ਰਾਹ ਤੁਰ ਪਏ, ਅੱਜ ਵੀ ਤੁਰੇ ਜਾਂਦੇ ਆ। ਪਰ ਇੱਥੇ ਹੀ ਹੁਣੇ ਮੁੰਡਾ ਛਾਪੇ ਤੋਂ ਬੋਲ ਕੇ ਗਿਆ ਵੀ ਉਦੋਂ ਦੀ ਕਬੱਡੀ ਤੇ ਹੁਣ ਦੀ ਕਬੱਡੀ 'ਚ ਫਰਕ ਬਹੁਤ। ਕੋਈ ਸ਼ੱਕ ਨਹੀਂ, ਫਰਕ ਤਾਂ ਟਾਈਮ ਨਾਲ ਪੈਂਦਾ ਹੀ ਪੈਂਦਾ, ਇਹਨੂੰ ਅਸੀਂ ਜਨਰੇਸ਼ਨ ਗੈਪ ਕਹਿੰਦੇ ਆ। ਪਰ ਇਹ ਨਹੀਂ ਅਸੀਂ ਕਹਿ ਸਕਦੇ ਕਿ ਉਦੋਂ ਪਲੇਅਰ ਬਾਹਲੇ ਚੰਗੇ ਸੀ ਤੇ ਹੁਣ ਪਲੇਅਰ ਬਾਹਲੇ ਮਾੜੇ ਆ। ਪਲੇਅਰਾਂ ਨੂੰ ਮਾੜਾ ਨਹੀਂ ਕਹਿ ਸਕਦੇ। ਉਦੋਂ ਪਲੇਅਰ ਗਿਣਤੀ ਦੇ ਥੋੜੇ ਹੁੰਦੇ ਸੀ, ਹੁਣ ਪਲੇਅਰ ਜ਼ਿਆਦੇ ਆ। ਐਨਾਲਿਸਿਸ ਕਰਨ ਦੀ ਲੋੜ ਆ, ਉਹਦੇ ਵਿੱਚ ਕਿੰਨਾ ਕਿੰਨਾ ਚ ਕਮੀਆਂ, ਸਾਰੇ ਪਲੇਅਰ ਇੱਕੋ ਜਿਹੇ ਨਹੀਂ। ਪਰ ਮੁੱਕ ਮੁਕਾ ਕੇ ਗੱਲ ਕੀ ਆ ਗਈ, ਇੱਥੇ ਆ ਕੇ ਖੜ ਗਈ, ਤੁਸੀਂ ਸਾਰੇ ਹੀ ਇਸ ਗੱਲ ਨਾਲ ਸਹਿਮਤ ਹੋਵੋਗੇ। ਮੇਰਾ ਫੈਡਰੇਸ਼ਨ ਦਾ ਚੇਅਰਮੈਨ ਟੋਨੀ ਗਾਲਫ, ਜਦੋਂ ਨਿੰਮੇ ਨੇ ਗੱਲ ਕੀਤੀ, ਮੈਂ ਨਿੰਮੇ ਨੂੰ ਕਿਹਾ, ਨਿੰਮਿਆ ਕਿਉਂ ਭਾਰ ਚੜਾਈ ਜਾਂਦਾ ਬਈ, ਸਾਨੂੰ ਸਨਮਾਨਾਂ ਦੀ ਭੁੱਖ ਨਹੀਂ ਰਹਿ ਗਈ। ਇਹ ਕਹਿੰਦਾ ਭਾਈ ਸਾਰੀ ਇੰਡੀਆ ਨੇ, ਸਾਰੀ ਆਸਟ੍ਰੇਲੀਆ ਨੇ ਕਰਨਾ ਰਲ ਕੇ, ਮੈਂ ਇਕੱਲਾ ਥੋੜੋ ਕਰ ਰਿਹਾ। ਫਿਰ ਮੈਂ ਹਾਮੀ ਭਰੀ, ਮੈਂ ਕਿਹਾ ਜੇ ਸਾਰੇ ਸਹਿਮਤ ਆ ਤਾਂ ਠੀਕ ਹੈ, ਤੇ ਧੰਨਵਾਦ ਕਰਦਾ ਕਿ ਸਾਰੇ ਆਏ ਆ। ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਕੀ ਹਾਲ ਹੈ ਇੱਥੇ ਕੈਨੇਡਾ ਦੀ ਕਬੱਡੀ ਦਾ, ਪ੍ਰਮੋਟਰਾਂ ਦਾ ਕੀ ਹਾਲ ਹੈ? ਕਹਿੰਦਾ ਯਾਰ ਥੱਕੇ ਥੱਕੇ ਲੱਗਦੇ ਆ। ਮੈਂ ਕਿਹਾ ਜੇ ਕੈਨੇਡਾ ਦੇ ਪ੍ਰਮੋਟਰ ਥੱਕ ਗਏ ਤੇ ਕਬੱਡੀ ਮਹਿੰਗੀ ਕਿਉਂ ਕੀਤੀ ਇੰਨੀ? ਇੱਥੇ ਆਸਟ੍ਰੇਲੀਆ ਦੇ ਵਿੱਚ ਸਾਨੂੰ ਪੰਜ ਹਜ਼ਾਰ ਸੱਤ ਹਜ਼ਾਰ ਡਾਲਰ ਦੇਣਾ ਵੀ ਪਲੇਅਰਾਂ ਨੂੰ ਔਖਾ ਜਿਹਾ ਲੱਗਦਾ। ਕਿਉਂ ਲੱਗਦਾ? ਕਿਉਂਕਿ ਤੁਸੀਂ